ਸਾਹਿਤਕਾਰ ਸਾਥੀਓ, ਜੇ ਕੋਈ ਆਲੋਚਕ ਹੋਵੇ ਤਾਂ ਉਹ ਕੋਈ ਨਾ ਕੋਈ ਹੋਰ ਪੁਆਇੰਟ ਕੱਢ ਲੈਂਦਾ ਹੈ, ਤੇ ਮੈਂ ਤਾਂ ਆਲੋਚਕ ਨਹੀਂ ਹਾਂ, ਸਿੰਪਲ ਦੋ ਚਾਰ ਕਵਿਤਾਵਾਂ ਲਿਖ ਲਈਦੀਆਂ। ਤੇ ਪਰਮ ਜੀ ਦਾ ਧੰਨਵਾਦ ਕਿ ਇਹਨਾਂ ਨੇ ਕਿਹਾ ਦੋ ਸ਼ਬਦ ਬੋਲਣੇ ਹੈ। ਤੇ ਇਸ ਕਿਤਾਬ ਦੇ ਬਾਰੇ ਤਾਂ ਮੈਂ ਕਹਿ ਸਕਦਾ ਹਾਂ ਕਿ ਆਪੇ ਮੈਂ ਬਾਲੜੀ ਨਹੀਂ ਮੈਂ ਆਪ ਹਾਲੇ ਮੱਤਾਂ ਜੋਗੀ, ਮੱਤ ਕਿਹੜਾ ਇਹਨਾਂ ਨੂੰ ਦਵੇ। ਸੋ ਇਸ ਕਿਤਾਬ ਬਾਰੇ ਤਾਂ ਅਸੀਂ ਅਜੇ ਬਾਲ ਹੀ ਹੈ ਕਿ ਕ੍ਰਿਟੀਸਿਜ਼ਮ ਕਰਨਾ, ਉਹਦਾ ਵਿਸ਼ਲੇਸ਼ਣ ਕਰਨਾ, ਉਹਦੀ ਸਮੀਖਿਆ ਕਰਨੀ, ਚੰਗਾ ਮਾੜਾ ਪੱਖ ਦੱਸਣਾ, ਇਹ ਤਾਂ ਆਲੋਚਕਾਂ ਦਾ ਕੰਮ ਹੈ। ਤੇ ਬੜਾ ਚੀਰਫਾੜ ਹੋ ਲਿਆ ਹੈ, ਸਾਰਿਆਂ ਨੇ ਉਹਨਾਂ ਦੇ ਪੱਖ ਜਾਣ ਲਏ ਹੈ। ਸਿਰਫ ਇੱਕ ਗੱਲ ਹੈ ਕਿ ਜੋ ਸਾਡੇ ਭੈਣ ਜੀ ਪਰਮਜੀਤ ਪਰਮ ਜੀ ਹੈ, ਉਹ ਇੱਕ ਯੂਨੀਕ ਪਰਸਨੈਲਿਟੀ ਹੈ। ਜੋ ਉਹਨਾਂ ਨਾਲ ਸਾਹਿਤਕ ਰਚਨਾ ਕਰਦੇ ਹੈ, ਉਹ ਇੱਕ ਵੱਖਰੇ ਢੰਗ ਦੀ ਕਰਦੇ ਹੈ। ਜਿਹੜੀਆਂ ਵੀ ਕਿਤਾਬਾਂ ਲਿਖੀਆਂ ਉਹ ਲੀਹ ਤੋਂ ਹਟ ਕੇ ਲਿਖੀਆਂ। ਜਿੰਨੀਆਂ ਵੀ ਇਹਨਾਂ ਦੀਆਂ ਕਿਤਾਬਾਂ ਆਈਆਂ, ਬੜੀ ਮਿਹਨਤ ਦੇ ਨਾਲ ਬੜਾ ਇੱਕ ਵੱਖਰਾ ਵਿਸ਼ਾ ਲੈ ਕੇ ਇਹਨਾਂ ਨੇ ਉਹਦੀ ਸੰਪਾਦਨਾ ਕੀਤੀ ਹੈ। ਤੇ ਇਸੇ ਤਰ੍ਹਾਂ ਹੀ ਆਪਣੇ ਖਾਨਦਾਨ ਦੀ ਪਰੰਪਰਾ ਨੂੰ ਅੱਗੇ ਤੋਰਦੇ ਹੋਏ ਇਹ ਅੱਜ ਜਿੱਥੇ ਹੱਲਾਸ਼ੇਰੀ ਦੇ ਰਹੇ ਹੈ, ਉੱਥੇ ਆਪ ਵੀ ਇਸ ਉਮਰ ਦੇ ਵਿੱਚ ਇੰਨੀ ਮਿਹਨਤ ਕਰਕੇ ਇਹ ਜਿਵੇਂ ਕਿਤਾਬ ਛਪਾਈ ਹੈ। ਇਸ ਤੋਂ ਪਹਿਲਾਂ ਚਤਰ ਵੀ ਚਤਰ ਸਿੰਘ ਵੀਰ ਜੀ ਦੀ ਵੀ ਛਪਾਈ ਹੈ, ਸੋ ਉਹਨਾਂ ਨੂੰ ਵੀ ਹੌਸਲਾ ਦੇ ਰਹੇ ਹੈ। ਤੇ ਬੜਾ ਚੰਗਾ ਲੱਗਦਾ ਹੈ ਜਦੋਂ ਬੰਦਾ ਆਪ ਦਾ ਛੱਡ ਕੇ ਕੰਮਕਾਰ ਦੂਜਿਆਂ ਦੇ ਬਾਰੇ ਸੋਚੇ, ਉਹਨਾਂ ਨੂੰ ਉਤਸ਼ਾਹਿਤ ਕਰੇ ਤੇ ਉਹਨਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਵਿੱਚ ਲੱਗਿਆ ਰਹੇ। ਜਦੋਂ ਵੀ ਇਹ ਸਾਡੇ ਸਮਾਗਮਾਂ ਦੇ ਵਿੱਚ ਆਉਂਦੇ ਹੈ ਤੇ ਇਹਨਾਂ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਕੋਈ ਨਾ ਕੋਈ ਚੰਗੀ ਚੀਜ਼ ਲੈ ਕੇ ਉਹਦੇ ਬਾਰੇ ਗੱਲ ਕੀਤੀ ਜਾਵੇ, ਤੇ ਜਿੰਨੇ ਵੀ ਸਾਡੇ ਲਿਖਣ ਵਾਲੇ ਜਾਂ ਇੱਥੇ ਬੋਲਣ ਵਾਲੇ ਹੈ, ਉਹਨਾਂ ਨੂੰ ਹਮੇਸ਼ਾ ਉਤਸ਼ਾਹਿਤ ਕਰਦੇ ਹੈ ਕਿ ਹਾਂ, ਹੋਰ ਵਧੀਆ ਲਿਖੋ, ਹੋਰ ਚੰਗਾ ਲਿਖੋ, ਤੁਸੀਂ ਇਸ ਵਿਸ਼ੇ ਬਾਰੇ ਹੋਰ ਵਧੀਆ ਲਿਖ ਸਕਦੇ ਹੈ। ਤੇ ਇਸੇ ਤਰ੍ਹਾਂ ਹੀ ਉਮੀਦ ਕਰਾਂਗੇ ਕਿ ਆਉਣ ਵਾਲੀਆਂ ਇਹਨਾਂ ਦੀਆਂ ਜਿਹੜੀਆਂ ਕਿਤਾਬਾਂ ਹੋਣਗੀਆਂ, ਹੋਰ ਵਧੀਆ ਹੋਣਗੀਆਂ ਤੇ ਹੋਰ ਚੰਗਾ ਇਹ ਕੰਮ ਕਰਨਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਇਹਨਾਂ ਨੂੰ ਬਹੁਤ ਬਹੁਤ ਵਧਾਈ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਇੱਕ ਸ਼ਰਧਾਂਜਲੀ ਦੇ ਰੂਪ ਵਿੱਚ ਵਧੀਆ ਕਿਤਾਬ ਸਾਡੇ ਸਾਹਮਣੇ ਲਿਆਂਦੀ ਹੈ। ਇਹ ਸ਼ਬਦਾਂ ਦੀ ਕਰਾਮਾਤ ਹੀ ਹੈ ਕਿ ਅਸੀਂ ਅੱਜ ਪਰਮਜੀਤ ਨੂੰ ਜਾਣਨ ਲੱਗੇ ਹਾਂ। ਜੇ ਉਹ ਸਾਡੇ ਵਿਚਕਾਰ ਹੁੰਦਾ, ਸ਼ਾਇਦ ਅਸੀਂ ਉਹਦੀ ਇੰਨੀ ਪਛਾਣ ਨਾ ਕਰ ਸਕਦੇ ਜਿੰਨੇ ਕਿ ਉਹਦੀਆਂ ਕਵਿਤਾਵਾਂ, ਉਹਦੀਆਂ ਰਚਨਾਵਾਂ ਤੇ ਉਹਦੀਆਂ ਜਿਹੜੀਆਂ ਲਿਖਣ ਦੀਆਂ ਭਾਵਨਾਵਾਂ ਹੈ, ਉਹ ਪੜ੍ਹ ਕੇ ਆਪਾਂ ਸਮਝ ਸਕੇ ਹਾਂ। ਸੋ ਅੱਜ ਲੱਗਦਾ ਹੈ ਕਿ ਪਰਮਜੀਤ ਸਿੰਘ ਸਾਡੇ ਵਿਚਕਾਰ ਹੀ ਹੈ ਤੇ ਸਾਡੇ ਨਾਲ ਗੱਲਾਂ ਕਰ ਰਿਹਾ ਹੈ ਤੇ ਉਹ ਸਾਰੀ ਗੱਲ ਸਮਝ ਰਿਹਾ ਹੈ। ਸੋ ਇਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਉਹਨਾਂ ਨੂੰ ਜਿਉਂਦਾ ਰੱਖਿਆ ਤੇ ਸਾਡੇ ਨਾਲ ਉਹਨਾਂ ਦੀ ਪਛਾਣ ਕਰਾਈ ਹੈ।
ਪਰਮਿੰਦਰ ਸਿੰਘ,
ਬਹੁਤ ਸ਼ੁਕਰੀਆ।
ਪਰਮਿੰਦਰ ਸਿੰਘ।
ਬਹੁਤ ਸ਼ੁਕਰੀਆ Mavi ਸਾਹਿਬ। Mavi ਸਾਹਿਬ ਦੀ ਸ਼ਖਸੀਅਤ ਇੱਕ ਬੜਾ ਕਮਾਲ ਦਾ ਪਹਿਲੂ ਹੈ ਕਿ ਚੰਡੀਗੜ੍ਹ 'ਚ ਟਰਾਈ ਸਿਟੀ 'ਚ ਕੋਈ ਵੀ ਸਾਹਿਤਕ ਸਮਾਗਮ ਹੁੰਦਾ ਤੇ ਕਈ ਵਾਰੀ ਨਾ ਅਗਲੇ ਦਿਨ ਇਹਨਾਂ ਦੀ ਫੇਸਬੁੱਕ ਤੋਂ ਪਤਾ ਲੱਗਦਾ ਵੀ ਆਹ ਸਮਾਗਮ ਵੀ ਹੋਇਆ ਸੀ, ਫਿਰ ਕਹਿੰਦੇ ਸਾਥੋਂ ਕਿਵੇਂ ਮਿਸ ਹੋ ਗਿਆ। ਬਹੁਤ ਬਾਕਮਾਲ Mavi ਸਾਹਿਬ। ਤੇ ਲਓ ਜੀ, ਬੜੀ ਇਹ ਚਰਚਾ ਹੋਈ ਹੈ ਵੀ ਇਹ ਪੂਜਾ ਕੌਣ ਹੈ, ਹੈ ਨਾ? ਤੇ ਇਹ ਮੈਨੂੰ ਹੌਲੀ ਜਿਹੀ ਕੰਨ 'ਚ ਕਹਿੰਦੇ ਵੀ ਪੂਜਾ ਬਾਰੇ ਮੈਂ ਦੱਸਾਂਗੀ। ਤੇ ਹੁਣ ਇਹ ਪੇਪਰ ਲੀਕ ਕਰਨ ਲੱਗੇ ਹੈ ਵੀ ਉਹ ਪੂਜਾ ਇਬਾਦਤ ਹੈ, ਆਰਾਧਨਾ ਹੈ, ਕੀ ਹੈ।
ਮੈਂ ਕਿਹਾ ਕੀ ਦੱਸਣਾ।
ਬਹੁਤ ਸਤਿਕਾਰ ਨਾਲ ਪਰਮਜੀਤ ਪਰਮ ਜੀ।
ਬਹੁਤ ਹੀ ਸਤਿਕਾਰਯੋਗ ਮੇਰੇ ਦੋਸਤੋ, ਤੇ ਸਭ ਤੋਂ ਪਹਿਲਾਂ ਪ੍ਰਧਾਨਗੀ ਮੰਡਲ 'ਚ ਦੀਪਕ ਜੀ ਉੱਠ ਕੇ ਚਲੇ ਗਏ ਨੇ, ਪਰ ਮੈਂ ਇਸ ਗੱਲ ਦਾ ਮਾਣ ਮਹਿਸੂਸ ਕਰਦੀ ਹਾਂ ਕਿ ਦੀਪਕ ਨੂੰ ਹੀ, ਦੀਪਕ ਮਨਮੋਹਨ ਜੀ ਨੂੰ, ਡਾਕਟਰ ਮਨਮੋਹਨ ਜੀ ਨੂੰ ਤੇ ਮੈਡਮ ਗੁਰਦੇਵ ਪਾਲ ਜੀ ਨੂੰ ਜਦੋਂ ਮੈਂ ਸੱਦਿਆ ਤੇ ਕਿੰਨੇ ਪਿਆਰੇ ਸ਼ਬਦਾਂ ਦੇ ਨਾਲ ਇਹਨਾਂ ਨੇ ਸੱਦਾ ਕਬੂਲ ਕੀਤਾ। ਉਹ ਸ਼ਬਦ ਵੀ ਮੇਰੀ ਪ੍ਰਾਪਤੀ ਹੈ। ਸੋ ਬਹੁਤ ਬਹੁਤ ਧੰਨਵਾਦ। ਤਿੰਨਾਂ ਹੀ ਸ਼ਖਸੀਅਤਾਂ ਨੇ ਬੜੇ ਹੀ ਮਤਲਬ ਪਿਆਰ ਦੇ ਨਾਲ ਕਿਹਾ ਕਿ ਅਸੀਂ ਜ਼ਰੂਰ ਪਹੁੰਚਾਂਗੇ। ਚਲੋ ਡਾਕਟਰ ਮਨਮੋਹਨ ਨੂੰ ਕੋਈ ਕੰਮ ਹੋ ਗਿਆ ਤੇ ਉਹ ਬਾਅਦ ਵਿੱਚ ਆ ਜਾਣਗੇ। ਤੇ ਇਸ ਤੋਂ ਇਲਾਵਾ ਜਿਹੜੇ ਮੇਰੇ ਦੋਸਤ ਮਿੱਤਰ ਨੇ ਉਹਨਾਂ ਦੇ ਸੱਦੇ ਸੁਣੋ। ਡਾਕਟਰ ਵਿਜੇ ਕਪੂਰ ਜੀ ਨੂੰ ਮੈਂ ਕਿਤਾਬ ਵੀ ਨਹੀਂ ਦੇ ਸਕੀ, ਪੀ ਡੀ ਐਫ ਭੇਜੀ ਸੀ ਇੱਕ। ਤੇ ਸੋ ਬਹੁਤ ਬਹੁਤ ਧੰਨਵਾਦ ਕਿ ਪੀ ਡੀ ਐਫ ਨੂੰ ਦੇਖ ਕੇ ਤੁਸੀਂ ਇੰਨਾ ਮਤਲਬ ਆਪਣਾ ਸਮਾਂ ਲਗਾ ਕੇ ਤੇ ਇੰਨਾ ਵਧੀਆ ਬੋਲ ਕੇ ਗਏ। ਸੋ ਇੱਕ ਵਾਰੀ ਬਹੁਤ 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 ਧੰਨਵਾਦ। ਨਰਿੰਦਰ ਲੌਂਗੀਆ ਜੀ ਕਵਿਤਾ ਪੜ੍ਹ ਕੇ ਗਏ ਨੇ ਲੰਗਰ ਵਾਲੀ, ਉਹਨਾਂ ਨੂੰ ਵੀ ਪੀ ਡੀ ਐਫ ਭੇਜੀ ਸੀ। ਸੋ ਮੇਰੇ ਦੋਸਤ ਇੰਨੇ ਪਿਆਰੇ ਨੇ ਕਿ ਮੇਰੇ ਇੱਕ ਸੱਦੇ ਤੇ ਮੇਰੇ ਪੀ ਡੀ ਐਫ ਭੇਜਣ ਤੇ ਹੀ ਉਹਨਾਂ ਨੇ ਮੇਰਾ ਮਾਣ ਰੱਖਦੇ ਹੋਏ ਇੱਥੇ ਆ ਕੇ ਆਪਣੇ ਵਿਚਾਰ ਪੇਸ਼ ਕੀਤੇ। ਤੇ ਉਹ ਬਾਕੀ ਜਿੰਨੇ ਵੀ ਬੁਲਾਰੇ ਬੋਲ ਕੇ ਗਏ ਨੇ, ਆਪਣੇ ਕੀਮਤੀ ਸਮੇਂ 'ਚ ਉਹਨਾਂ ਨੇ ਟਾਈਮ ਕੱਢਿਆ ਤੇ ਆ ਕੇ ਆਪਣੇ ਵਿਚਾਰ ਪੇਸ਼ ਕੀਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਸਾਰੇ ਜਿੰਨੇ ਵੀ ਇੱਥੇ ਪ੍ਰੈਜ਼ੈਂਟ ਨੇ, ਆਏ ਨੇ, ਹਾਜ਼ਰ ਨੇ, ਭੁਪਿੰਦਰ ਜੀ ਨੇ ਵੀ ਉਹਨਾਂ ਦਾ ਬਹੁਤ ਸਵਾਗਤ ਕਰਤਾ ਤੇ ਮੇਰੀ ਵੱਲੋਂ ਵੀ ਤਹਿ ਦਿਲੋਂ ਸਵਾਗਤ। ਤੇ ਇਸ ਤੋਂ ਇਲਾਵਾ ਸਾਡੇ ਪਰਿਵਾਰਕ ਮੈਂਬਰ ਅਮਰੀਕਾ ਤੋਂ ਮੇਰੇ ਭਤੀਜੇ ਤੇ ਸਾਡੀਆਂ ਨੂੰਹਾਂ ਤੇ ਲੁਧਿਆਣੇ ਤੋਂ ਇੱਕ ਪੂਰਾ ਪਰਿਵਾਰ ਆਇਆ ਹੈ ਤੇ ਇਸ ਸੁਚਿੰਤਨ ਜੀ ਬਾਰੇ ਦੱਸਿਆ ਤੇ ਜਲੰਧਰ ਤੋਂ ਆਏ ਨੇ। ਤੇ ਰਾਤੀ ਇਹਨਾਂ ਦਾ ਫੋਨ ਆਇਆ ਵੀ ਤੁਸੀਂ ਸਾਢੇ ਦਸ ਪ੍ਰੋਗਰਾਮ ਰੱਖਿਆ ਤੇ ਜੇ ਮੈਂ ਸੱਤ ਵਜੇ ਵੀ ਚੱਲਿਆ ਤੇ ਮੈਂ ਤੇ ਪਹੁੰਚਣਾ ਹੀ ਨਹੀਂ। ਮੈਂ ਕਿਹਾ ਨਹੀਂ ਸੁਚਿੰਤਨ, ਤੂੰ ਗਿਆਰਾਂ ਵਜੇ ਆ ਜਾਈਂ, ਸਾਢੇ ਗਿਆਰਾਂ ਵਜੇ ਆ ਜਾਈਂ ਤੇ ਤੁਹਾਡੀ ਹਾਜ਼ਰੀ ਬਹੁਤ ਮਾਇਨੇ ਰੱਖਦੀ। ਤੇ ਸੋ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਇਸ ਤੋਂ ਇਲਾਵਾ ਗੁਰਦਾਸਪੁਰ ਤੋਂ ਡਾਕਟਰ ਪਰਮਜੀਤ ਜੀ ਤੇ ਜਗਦੀਪ ਕੌਰ ਜੀ ਮੇਰੀ ਭਾਣਜੀ ਹੈ, ਇਹ ਆਏ ਨੇ ਉੱਥੋਂ ਮੇਰੇ ਇੱਕ ਸੱਦੇ ਤੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੇਰਾ ਮਾਣ ਰੱਖਿਆ। ਤੇ ਲੋਕਲ ਵਿੱਚੋਂ ਵੀ ਸੁਨੀਲਮ ਮੰਡ ਮੇਰੀ ਬੜੀ ਪਿਆਰੀ ਸਹੇਲੀ ਹੈ, ਤੁਸੀਂ ਕਹੋਗੇ ਵੀ ਵਰਕਿੰਗ ਡੇ ਤੇ ਉਹ ਸਪੈਸ਼ਲ ਛੁੱਟੀ ਲੈ ਕੇ ਆਈ ਹੈ। ਸੋ ਪਲੀਜ਼ ਕਿਸੇ ਦੇ ਪ੍ਰੋਗਰਾਮ ਵਿੱਚ ਛੁੱਟੀ ਕਰਕੇ ਆਉਣਾ ਬੜੀ ਵੱਡੀ ਗੱਲ ਹੈ। ਤੋ ਸਾਰਿਆਂ ਦਾ ਇੱਕ ਵਾਰੀ ਧੰਨਵਾਦ ਕਰਦੇ ਹੋਏ ਮੈਂ ਆਪਣੀ ਗੱਲ ਅੱਗੇ ਤੋਰਦੀ ਹਾਂ ਕਿ ਜਿਵੇਂ ਸਾਰਿਆਂ ਨੇ ਦੱਸਿਆ ਹੈ ਕਿ ਪਰਮਾਤਮਾ ਦੀ ਮਿਹਰ ਹੈ ਕਿ ਸਾਡਾ ਪੂਰਾ ਪਰਿਵਾਰ ਜਿਹੜਾ ਉਹ ਮਾਂ ਬੋਲੀ ਦੀ ਸੇਵਾ ਵਿੱਚ ਪਰਮਾਤਮਾ ਨੇ ਸਾਨੂੰ ਇੱਕ ਗੁਣ ਦਿੱਤਾ ਜਾਂ ਸਾਡੇ ਤੇ ਮਿਹਰ ਕੀਤੀ ਹੈ ਕਿ ਮੇਰੇ ਪਿਤਾ ਜੀ ਤੋਂ ਲੈ ਕੇ ਮੇਰੇ ਦੋਨੋਂ ਭਰਾ, ਮੈਂ ਆ ਗਈ ਤੇ ਅੱਗੋਂ ਮੇਰੇ ਭਤੀਜੇ ਨੇ, ਤੇ ਮੇਰੀ ਭਤੀਜੀ ਜਸਪ੍ਰੀਤ ਕੌਰ ਆਈ ਨਹੀਂ, ਉਹਦੀ ਤਬੀਅਤ ਥੋੜ੍ਹੀ ਢਿੱਲੀ ਚੱਲ ਰਹੀ ਹੈ, ਸਕਾਟਲੈਂਡ ਤੋਂ ਆਈ ਹੋਈ ਹੈ, ਉਹ ਵੀ ਲਿਖਦੇ ਹੋ। ਸੋ ਹੇ ਪਰਮਾਤਮਾ, ਤੂੰ ਸਾਡੇ ਘਰ ਚੋਂ ਸੱਤ ਅੱਠ ਬੰਦਿਆਂ ਨੂੰ ਲਿਖਣ ਦਾ ਗੁਣ ਦਿੱਤਾ ਤੇ ਉਹਦੇ ਵਾਸਤੇ ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ। ਤੇ ਹੁਣ ਕਰੀਏ ਜੇ ਕਿਤਾਬ ਦੀ ਗੱਲ, ਤੇ ਕਿਤਾਬ ਬਾਰੇ ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ। ਉਹ ਗੱਲ ਜਿਹੜੀ ਪੂਜਾ ਦੀ ਚੱਲ ਰਹੀ ਸੀ, ਮਤਲਬ ਮੈਂ ਆਪਣੀ ਗੱਲ ਜੇ ਇੱਥੇ ਜੋੜਾਂ ਤੇ ਜ਼ਰੂਰੀ ਨਹੀਂ ਕਿ ਕੋਈ ਐਗਜ਼ਿਸਟੈਂਸ ਕਿਸੇ ਚੀਜ਼ ਦੀ ਹੁੰਦੀ ਹੈ ਕਿ ਪੂਜਾ ਕੋਈ ਕੁੜੀ ਹੋਈ ਹੋਏਗੀ, ਭਾਵੇਂ ਬਾਰ-ਬਾਰ ਪੂਜਾ ਦਾ ਨਾਮ ਆਇਆ, ਲੇਕਿਨ ਮੇਰੀਆਂ ਆਪਣੀਆਂ ਕਵਿਤਾ ਮੇਰੀ ਅੱਸੀ ਸਾਲ ਦੀ ਉਮਰ 'ਚ ਬਹੁਤ ਹੀ ਮੁਹੱਬਤ ਵਾਲੀਆਂ ਕਵਿਤਾ ਨੇ, ਲੇਕਿਨ ਉੱਥੇ ਕੋਈ ਨਹੀਂ ਸਾਹਮਣੇ ਨਹੀਂ ਖੜਾ ਹੁੰਦਾ, ਇੱਕ ਇਮੈਜੀਨੇਸ਼ਨ ਇਹੋ ਜਿਹੀ ਹੁੰਦੀ ਹੈ।
ਸਾਰੇ ਪਾਤਰ ਕਾਲਪਨਿਕ ਨੇ।
ਨਹੀਂ, ਮਤਲਬ ਕਾਲਪਨਿਕ ਪਾਤਰ ਤੇ ਕਵਿਤਾ ਲਿਖੀ ਜਾ ਸਕਦੀ, ਮੇਰਾ ਆਪਣਾ ਤਜਰਬਾ ਇਹ ਹੈ। ਤੇ ਸੋ ਪਰਮਿੰਦਰ ਨਾਲੋਂ ਮੇਰਾ ਸਿਰਫ ਛੇ ਸਾਲ ਦਾ ਫਰਕ ਹੈ, ਉਹਦਾ ਉੱਨੀ ਸੌ ਤਰਵੰਜਾ ਦਾ ਬਰਥ ਹੈ, ਮੇਰਾ ਛਿਆਲੀ ਦਾ। ਤਾਂ ਮੇਰੇ ਵਾਸਤੇ ਤੇ ਬੱਚਾ ਹੀ ਸੀ, ਲੇਕਿਨ ਮੈਨੂੰ ਹੁਣ ਯਾਦ ਆਉਂਦਾ ਕਿ ਜਦੋਂ ਮੈਂ ਦਸਵੀਂ ਗਿਆਰ੍ਹਵੀਂ 'ਚ ਵੀ ਕਦੀ ਜਾਂਦੀ ਸੀ ਆਪਣੇ ਭਰਾ ਦੇ ਘਰ, ਤੇ ਮੈਂ ਉਸ ਬੱਚੇ ਨੂੰ ਆਪਣੇ ਹੱਥਾਂ ਨਾਲ ਨਵਾਇਆ ਹੋਇਆ। ਮਤਲਬ ਇੰਨਾ ਮੇਰੇ ਨਾਲ ਪਿਆਰ ਸੀ। ਜਿਸ ਤਰ੍ਹਾਂ ਮੇਰਾ ਬੇਟਾ ਜੰਗ ਬਹਾਦਰ ਸਿੰਘ ਰੂਬੀ ਗਿਆ, ਇਹ ਇਹਨਾਂ ਹਾਲਾਤਾਂ ਵਿੱਚ ਹੀ ਇਹ ਬੱਚਾ ਵੀ ਚਲਾ ਗਿਆ ਕਰੋਨਾ 'ਚ, ਤੇ ਮਤਲਬ ਅਸੀਂ ਉਹਦੇ ਸੰਸਕਾਰ 'ਤੇ ਵੀ ਨਹੀਂ ਜਾ ਸਕੇ। ਜੇ ਇੱਕ ਵਾਰੀ ਉਹ ਹਸਪੀਟਲ ਦੇ ਅੰਦਰ ਚਲਾ ਗਿਆ ਤੇ ਪਰਿਵਾਰ ਵੀ ਨਹੀਂ ਮਿਲ ਸਕਿਆ। ਫਿਰ ਈਵਨ ਸੰਸਕਾਰ 'ਤੇ ਵੀ ਬਹੁਤ ਘੱਟ ਲੋਕਾਂ ਨੂੰ ਮਤਲਬ ਜਾਣ ਦਿੰਦੇ ਨੇ। ਸਾਲ ਬਾਅਦ ਆਪਾਂ ਉਹਦੇ ਭੋਗ 'ਤੇ ਹੀ ਗਏ। ਪਰ ਇਹ ਬੱਚਾ ਵੀ, ਮੈਂ ਆਪਣੇ ਬੱਚੇ ਨੂੰ ਰੂਬੀ ਨੂੰ ਆਪਣਾ ਦੋਸਤ ਕਹਿੰਦੀ ਹੁੰਦੀ ਹਾਂ ਕਿ ਮੇਰੇ ਨਾਲ ਹਰ ਗੱਲ ਸਾਂਝੀ ਕਰਦਾ, ਤਾਂ ਪਰਮਿੰਦਰ ਵੀ ਮੇਰੇ ਨਾਲ ਮਤਲਬ ਦੋਸਤਾਂ ਦੀ ਤਰ੍ਹਾਂ ਰਿਸ਼ਤਾ ਸੀ। ਮੇਰੇ ਨਾਲ ਜਦੋਂ ਵੀ ਮਿਲਦਾ ਸੀ, ਭੂਆ ਜੀ ਮੈਂ ਕਵਿਤਾ ਲਿਖਦਾ।
ਹੂੰ
ਉਹ ਜਿਹੜੀ ਟ੍ਰੇਨ ਵਾਲੀ ਕਵਿਤਾ ਕਿ ਮੈਂ ਟ੍ਰੇਨ 'ਚ ਜਾ ਰਿਹਾ ਸੀ, ਸਾਹਮਣੇ ਇੱਕ ਕੁੜੀ ਬੈਠੀ ਸੀ, ਕੁੜੀ ਨੂੰ ਬੁਲਾਇਆ ਤੇ ਨਹੀਂ, ਕੁਛ ਨਹੀਂ ਕੀਤਾ, ਇੱਕ ਉਹਦੀ ਪਰਮਾਤਮਾ ਨੇ ਜੋ ਸੁਹੱਪਣ ਬਣਾਇਆ ਸੀ ਉਹਦੇ ਉੱਤੇ ਜੋ ਉਹਦੇ ਵਿਚਾਰ ਸੀ ਉਹਨੇ ਕਵਿਤਾ ਲਿਖ ਦਿੱਤੀ। ਇਹ ਵੀ ਇੱਕ ਇਮੈਜੀਨੇਸ਼ਨ ਹੀ ਹੋ ਗਈ ਨਾ। ਤਾਂ ਮੇਰੇ ਨਾਲ ਬੜੀਆਂ ਹੀ ਗੱਲਾਂ ਸਾਂਝੀਆਂ ਕਰਦਾ ਸੀ, ਕਵਿਤਾ ਸੁਣਾ ਵੀ ਦਿੰਦਾ ਸੀ ਜੇ ਅਸੀਂ ਕਾਰ 'ਚ ਇਕੱਠੇ ਜਾ ਰਹੇ ਹਾਂ। ਤੇ ਸੋ ਉਹਦੇ ਵਿਛੋੜੇ ਨੂੰ ਭੁੱਲਣਾ ਜਿਹੜਾ ਉਹ ਬਹੁਤ ਔਖਾ ਹੈ। ਜਿੱਦਾਂ ਦਵਿੰਦਰ ਜੀ ਵੀ ਆਪਣਾ ਗੀਤ ਸੁਣਾ ਕੇ ਗਏ ਨੇ ਵੀ ਤੂੰ ਜੋ ਨਜ਼ਮਾਂ ਲਿਖਾਈਆਂ ਸੀ ਭੁੱਲੀਏ ਕਰਾਂ, ਤੇਰੀ ਯਾਦ ਤੇਰੇ ਵਰਗੀ ਹੈ ਬਿਲਕੁਲ, ਆਪੇ ਇਰਸ਼ਾਦ ਕਰੇ ਆਪੇ।
ਇਹ
ਸੋ ਇੰਨੇ ਆਪਣੇ ਪਿਆਰਿਆਂ ਨੂੰ ਆਪਾਂ ਭੁੱਲ ਨਹੀਂ ਸਕਦੇ ਜਦੋਂ ਆਪਾਂ ਤੋਂ ਦੂਰ ਚਲੇ ਜਾਂਦੇ ਨੇ। ਹਾਂ, ਆਪਾਂ ਉਹਨਾਂ ਨੂੰ ਆਪਣੇ ਸ਼ਬਦਾਂ 'ਚ ਯਾਦ ਰੱਖ ਸਕਦੇ ਹਾਂ ਕਿ ਮੈਂ ਇਸ ਕਿਤਾਬ ਨੂੰ ਕਵਲ ਨੇ ਮੈਨੂੰ ਇਹ ਸਾਰੀਆਂ ਕਿਤਾਬਾਂ, ਕਵਿਤਾ ਜਿਹੜੀਆਂ ਸੀ ਉਹ ਮੈਨੂੰ ਬਾਈ ਪੋਸਟ ਭੇਜ ਦਿੱਤੀਆਂ ਕੋਰੀਅਰ ਕਰਾ ਕੇ। ਤੇ ਮੈਂ ਕਿਉਂਕਿ ਬੱਚਿਆਂ ਨੇ ਅਮਰੀਕਾ ਤੋਂ ਆਉਣਾ ਸੀ, ਮੈਂ ਇੱਕ ਮਹੀਨੇ ਦੇ ਵਿੱਚ ਵਿੱਚ ਇੱਕ ਟਾਈਪਿਸਟ ਮੁੰਡਾ ਆਪਣੇ ਘਰ ਬੁਲਾਇਆ। ਉਹਨੂੰ ਕਿਹਾ ਇੱਥੇ ਬੈਠ ਕੇ ਟਾਈਪ ਕਰ ਤੇ ਮੈਂ ਨਾਲ ਦੀ ਨਾਲ ਹੀ ਗਲਤੀਆਂ ਲਗਾਉਣੀ ਆ, ਇਹ ਨਹੀਂ ਕਿ ਮੈਨੂੰ ਤਿੰਨ ਵਾਰੀ ਪ੍ਰੂਫ ਦੇ ਫਿਰ ਮੈਂ ਗਲਤੀਆਂ ਲਗਾਵਾਂ ਫਿਰ ਆਉਣ। ਤੇ ਉਹ ਮਹੀਨੇ 'ਚ ਸਾਰਾ ਕੰਮ ਕਰਕੇ ਤੇ ਫਿਰ ਤਰਲੋਚਨ ਜੀ ਨੂੰ ਦਿੱਤੀ। ਤੇ ਇਹਨਾਂ ਦੀ ਵੀ ਦੇਖੋ ਹਿੰਮਤ ਕਿ ਪੰਦਰਾਂ ਦਿਨ ਦੇ ਵਿੱਚ ਮੈਨੂੰ ਕਿਤਾਬ ਸੋਲਾਂ ਜੁਲਾਈ ਨੂੰ ਆਪਾਂ ਨੇ ਦਿੱਤੀ ਸੀ, ਜਨਵਰੀ ਨੂੰ ਦਿੱਤੀ ਸੀ ਤੇ ਕਿਤਾਬ ਇਹਨਾਂ ਨੇ ਪਹਿਲੀ ਨੂੰ ਮੈਨੂੰ ਮੈਨੂੰ ਦੇ ਦਿੱਤੀ। ਸੋ ਇਹ ਵੀ ਵਧਾਈ ਦੇ ਹੱਕਦਾਰ ਨੇ। ਤੇ ਪਰਮਿੰਦਰ ਆਪਣੀਆਂ ਕਵਿਤਾਵਾਂ ਕਰਕੇ, ਆਪਣੇ ਵਿਚਾਰਾਂ ਕਰਕੇ, ਯੂਨੀਸੈਫ ਤੋਂ ਉਹ ਚੀਫ ਸੈਕਟਰੀ ਤੋਂ ਰਿਟਾਇਰ ਹੋਇਆ ਸੀ, ਪਰ ਉਹਦੇ 'ਚ ਕਦੀ ਕੋਈ ਆਕੜ ਵਾਲੀ ਜਾਂ ਕੁਛ ਨਹੀਂ, ਬੜੇ ਸਹਿਜ ਸੁਭਾਅ ਦਾ, ਨਿਮਰਤਾ ਵਾਲਾ, ਰਿਸ਼ਤਿਆਂ ਨੂੰ ਜੋੜ ਕੇ ਰੱਖਣ ਵਾਲਾ, ਸਾਰੇ ਰਿਸ਼ਤੇਦਾਰੀ ਵਿੱਚ ਹੀ ਉਹ ਬਹੁਤ ਪਿਆਰਾ ਬੱਚਾ ਸੀ। ਤਦ ਹੀ ਉਹਦੀ ਯਾਦ ਵਾਸਤੇ ਦੇਖੋ ਗੁਰਦਾਸਪੁਰ ਤੋਂ, ਲੁਧਿਆਣੇ ਤੋਂ, ਅਮਰੀਕਾ ਤੋਂ ਸਾਰੇ ਲੋਕ ਤੇ ਮੇਰੇ ਦੋਸਤ ਮਿੱਤਰ ਵੀ ਆਏ ਨੇ। ਤੇ ਇਹ ਇੱਕ ਵਧੀਆ ਸ਼ਰਧਾਂਜਲੀ ਆ। ਸਾਰੀ ਰਿਸ਼ਤੇਦਾਰੀ ਤੇ ਸਾਰੇ ਪਾਠਕ ਉਹਦੀਆਂ ਕਵਿਤਾਵਾਂ ਨੂੰ ਇੰਜੋਏ ਕਰਨਗੇ ਤੇ ਉਹ ਸਾਡੀਆਂ ਯਾਦਾਂ ਦੇ ਵਿੱਚ ਹਮੇਸ਼ਾ ਹਮੇਸ਼ਾ ਲਈ ਸ਼ਾਮਿਲ ਰਹੇਗਾ। ਉਹ ਸਾਡੇ ਤੋਂ ਦੂਰ ਨਹੀਂ ਆ। ਅੱਜ ਵੀ ਇੱਦਾਂ ਲੱਗਦਾ ਜਦੋਂ ਮੈਂ ਕਵਿਤਾ ਟਾਈਪ ਕਰਵਾ ਰਹੀ ਸੀ ਨਾ, ਤੇ ਮੇਰਾ ਦਿਲ ਕਰਦਾ ਸੀ ਮੈਂ ਉਹਨੂੰ ਪੁੱਛਾਂ, ਪਰਮਿੰਦਰ ਤੂੰ ਜਿੱਥੇ ਵੀ ਬੈਠਾ ਹੋਇਆ ਤੂੰ ਦੇਖ ਤੇਰੀ ਭੂਆ ਤੇਰੇ ਵਾਸਤੇ ਤੇਰੀਆਂ ਕਵਿਤਾਵਾਂ ਨੂੰ ਜੋੜ ਰਹੀ ਹੈ, ਇੰਗਲਿਸ਼ ਦੀਆਂ ਵੀ, ਪੰਜਾਬੀ ਦੀਆਂ ਵੀ। ਇੰਗਲਿਸ਼ ਵਾਲੀਆਂ ਕਵਿਤਾਵਾਂ ਭੁਪਿੰਦਰ ਜੀ ਨੇ ਵੀ ਦੇਖੀਆਂ ਤੇ ਬਾਹਰ ਮੈਂ WhatsApp 'ਤੇ ਆਪਣੀਆਂ ਭਤੀਜਿਆਂ ਨੂੰ ਵੀ ਭੇਜੀਆਂ, ਉਹ ਹਰ ਰੋਜ਼ ਗਲਤੀਆਂ ਲਗਾ ਕੇ ਜਿੱਥੇ ਭੂਆ ਜੀ ਇਹ ਗਲਤੀ ਰਹਿ ਗਈ ਠੀਕ ਕਰ ਲਓ। ਮਤਲਬ ਉਹਨਾਂ ਦਾ ਵੀ ਬਰਾਬਰ ਦਾ ਕੰਮ ਹੈ, ਬਰਾਬਰ ਦਾ ਸਾਥ ਹੈ। ਤੇ ਸੋ ਮੈਂ ਇੱਕ ਵਾਰੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਪੂਜਾ ਜਿਹੜੀ ਆ ਉਹ ਪਰਮਾਤਮਾ ਨਾਲ ਜੁੜੀ ਹੋਈ ਉਹਦੀ ਪੂਜਾ ਸੀ। ਉਹ ਕਹਿੰਦਾ ਚਾਹੇ ਕੋਈ ਵੀ ਧਰਮ ਹੋਵੇ ਵੱਖੋ ਵੱਖਰਾ, ਲੇਕਿਨ ਉਹਨਾਂ ਦੀ ਪੂਜਾ ਦਾ ਢੰਗ ਇੱਕੋ ਹੀ ਹੁੰਦਾ, ਉਹ ਆਪਣੇ ਦਿਲੋਂ ਸਤਿਕਾਰ ਕਰਦੇ ਨੇ। ਤੇ ਅਸੀਂ ਉਸ ਪੂਜਾ ਨੂੰ ਇੱਕ ਇਨਸਾਨ ਦੇ ਤੌਰ 'ਤੇ ਵੀ ਇਮੈਜਿਨ ਕਰ ਸਕਦੇ ਹਾਂ। ਸੋ ਉਹਦੀਆਂ ਕਵਿਤਾਵਾਂ ਨੂੰ, ਉਹਦੀਆਂ ਕਿਰਤਾਂ ਨੂੰ ਇੱਕ ਵਾਰੀ ਫਿਰ ਬਹੁਤ ਬਹੁਤ ਸਲਾਮ, ਧੰਨਵਾਦ।
ਤੁਹਾਡੀ ਇਸ ਗੱਲ ਤੋਂ ਇਹ ਸਾਬਤ ਹੁੰਦਾ ਹੈ ਕਿ ਤੁਹਾਡਾ ਪਰਮਿੰਦਰ ਹਰਾਂ ਨਾਲ ਕਿੰਨਾ ਮੋਹ ਸੀ ਕਿ ਅੱਜ ਤੁਹਾਡੇ ਇਹ ਦਿਲ 'ਚ ਆਇਆ ਕਿ ਮੈਂ ਜੋ ਖਰੜਾ ਪਿਆ ਹੈ ਉਹਨੂੰ ਕਿਤਾਬ ਦੇ ਰੂਪ 'ਚ ਛਾਪ ਕੇ ਸਾਡੇ ਸਾਰਿਆਂ ਦੇ ਸਾਹਮਣੇ ਲਿਆਓ। ਤੇ ਅਸੀਂ ਪੰਜਾਬੀ ਲੇਖਕ ਸਭਾ ਵੱਲੋਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹ ਸਾਨੂੰ ਇਹ ਪਲੇਟਫਾਰਮ ਬਖਸ਼ਿਆ ਕਿ ਅਸੀਂ ਇਸ ਖੂਬਸੂਰਤ ਕਿਤਾਬ ਦਾ ਲੋਕ ਅਰਪਣ ਕਰਵਾ ਸਕੀਏ ਤੇ ਇਹਦੇ ਤੇ ਬਾਕਮਾਲ ਵਿਚਾਰ ਚਰਚਾ ਹੋ ਰਹੀ ਹੈ। ਤੇ ਲਓ ਜੀ, ਮੈਂ ਹੁਣ ਪ੍ਰਧਾਨਗੀ ਮੰਡਲ ਵਾਲੇ ਪਾਸੇ ਸੱਦਾ ਦੇਣਾ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ, ਜਿਹੜੇ ਮੈਨੂੰ ਨਹੀਂ ਲੱਗਦਾ ਕਿ ਵਰਤਮਾਨ ਯੁੱਗ ਦੇ ਵਿੱਚ ਇਹੋ ਜਿਹੀਆਂ ਸ਼ਖਸੀਅਤਾਂ ਹੁੰਦੀਆਂ ਨੇ ਜਿਨ੍ਹਾਂ ਦੇ ਅੰਦਰ ਬਾਕਮਾਲ ਨਿਡਰਤਾ ਵੀ ਹੁੰਦੀ ਹੈ, ਭਾਵੇਂ ਉਹ ਲੇਖਕ ਹੋਵੇ, ਭਾਵੇਂ ਪੱਤਰਕਾਰ ਹੋਵੇ, ਭਾਵੇਂ ਉਹ ਇਨਸਾਨ ਦੇ ਰੂਪ 'ਚ ਵਿਚਰਦਾ ਹੋਵੇ। ਸਾਡਾ ਬਹੁਤ ਪਿਆਰਾ ਦੀਪਕ ਸ਼ਰਮਾ ਚਨਾਰਥਲ।
ਬਹੁਤ ਧੰਨਵਾਦ ਭੁਪਿੰਦਰ ਮਲਿਕ ਜੀ। ਮੇਰੀ ਪਹਿਲੀ ਕਿਤਾਬ 'ਚ ਇੱਕ ਕਵਿਤਾ,
ਜੀ।
ਉਸ ਕਵਿਤਾ ਦੀਆਂ ਲਾਈਨਾਂ ਕੁਝ ਇਹੋ ਜਿਹੀਆਂ ਨੇ ਕਿ ਉਹ ਮੇਰੇ ਕਮੀਜ਼ ਦੇ ਰੰਗ ਦਾ ਸੂਟ ਪਾਉਂਦੀ, ਗਲ 'ਚ ਮੇਰੇ ਨਾਂ ਦਾ ਲੌਕਟ ਲਟਕਾਉਂਦੀ,
ਜੀ।
ਮੇਰੇ ਦੋਸਤ ਮਿੱਤਰ, ਮੇਰੇ ਨਾਲ ਪੜ੍ਹੇ ਸਾਥੀਆਂ ਨੂੰ ਮੇਰੀ ਘਰ ਵਾਲੀ ਹੁਣ ਵੀ ਪੁੱਛਦੀ ਰਹਿੰਦੀ ਹੈ ਇਹ ਕੌਣ ਆ, ਤੇ ਇੱਥੇ ਤਾਂ ਚਾਲੀ ਵਾਰ ਪੂਜਾ ਦਾ ਜ਼ਿਕਰ ਆ। ਐ ਨਾ ਭੂਆ ਪੜਦੇ ਪਾ ਹੁਣ।
ਨਹੀਂ, ਦੇਖੋ ਜੀ, ਉਹਨੇ ਮੈਂ ਤਾਂ ਬੜੀਆਂ ਗੱਲਾਂ ਕਹੀਆਂ, ਪਤਾ ਕਿਸੇ ਨਹੀਂ ਕਹਿੰਦਾ।
ਬਹੁਤ ਸ਼ੁਕਰੀਆ। ਤੇਰੀ ਯਾਦ ਵਿੱਚ ਪਰਮਿੰਦਰ ਸਿੰਘ ਹੋਰਾਂ ਦੀ ਇਸ ਕਿਤਾਬ ਨੂੰ ਅੱਜ ਸਾਡੇ ਸਾਹਮਣੇ ਰੱਖ ਕੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਮੈਂ ਤਿੰਨ ਪੜਾਵਾਂ 'ਚ ਗੱਲ ਕਰਾਂਗਾ। ਪਹਿਲਾ ਪੜਾਅ ਇਹ ਸਾਹਿਤਕ ਰਚਨਾ ਦਾ। ਸਮਾਜ ਦੇ ਵਿੱਚ ਬਹੁਤ ਕੁਝ ਖਿਲ ਰਿਹਾ ਹੁੰਦਾ ਹੈ। ਤੁਸੀਂ ਵਿਆਹ 'ਚ ਜਾਓ ਤਾਂ ਬਹੁਤ ਤਰ੍ਹਾਂ ਦੇ ਪਕਵਾਨ ਲੱਗੇ ਹੁੰਦੇ ਨੇ। ਇਹ ਤੁਸੀਂ ਤੈਅ ਕਰਨਾ ਕਿ ਤੁਹਾਨੂੰ ਕੀ ਹਜ਼ਮ ਹੁੰਦਾ, ਕੀ ਪਸੰਦ ਹੈ, ਤੁਸੀਂ ਪਲੇਟ 'ਚ ਕਿੰਨਾ ਪਾਉਣਾ ਜਾਂ ਬੇਲੋੜਾ ਪਾ ਕੇ ਬਾਅਦ 'ਚੋਂ ਡਸਟਬਿਨ 'ਚ ਸੁੱਟਣਾ। ਇਸ ਕਿਤਾਬ ਦੇ ਬਾਰੇ ਗੁਰਨਾਮ ਕੰਵਰ ਜੀ ਸਾਡੇ ਬਹੁਤ ਅਜ਼ੀਜ਼, ਅੰਗਰੇਜ਼ੀ ਦੇ ਹਵਾਲੇ ਨਾਲ ਇਹਨਾਂ ਨੇ ਗੱਲ ਕੀਤੀ, ਮਲਕੀਤ ਬਸਰਾ ਜੀ ਨੇ ਗੱਲ ਕੀਤੀ, ਬਲਕਾਰ ਸਿੱਧੂ ਜੀ ਬੋਲ ਕੇ ਗਏ। ਸੋ ਸਮੁੱਚੇ ਕਿਤਾਬ ਦੇ ਵਿੱਚੋਂ ਸਾਨੂੰ ਹਰ ਪੱਖ ਦੇਖਿਆ। ਇਹ 'ਚ ਕੁਦਰਤ ਦੀ ਗੱਲ ਹੈ, ਇਹ 'ਚ ਕਾਇਨਾਤ ਦੀ ਗੱਲ ਹੈ, ਇਹ 'ਚ ਪਾਣੀ ਦੀ ਗੱਲ ਹੈ, ਇਹਦੇ ਵਿੱਚ ਸਮਾਜ ਦੀ ਗੱਲ ਹੈ, ਇਹ 'ਚ ਊਣਤਾਈਆਂ ਦੀ ਗੱਲ ਹੈ, ਇਹਦੇ ਵਿੱਚ ਇਸ਼ਕ ਦੀ ਗੱਲ ਹੈ। ਹੁਣ ਤੁਸੀਂ ਦੇਖਣਾ ਕਿ ਤੁਸੀਂ ਉਹ 'ਚੋਂ ਇਸ਼ਕ ਮਜਾਜੀ ਲੱਭਣਾ ਕਿ ਇਸ਼ਕ ਹਕੀਕੀ ਲੱਭਣਾ, ਇਹ ਤੁਹਾਡਾ ਨਜ਼ਰੀਆ ਤੈਅ ਕਰਦਾ।
ਕੀ ਕੀ ਲੱਭਣਾ ਜੀ।
ਸੋ ਇਸ ਲਈ ਇਹ ਸਾਹਿਤਕ ਰਚਨਾ ਸ਼ਾਇਦ ਰੱਦੀ ਬਣ ਜਾਂਦੀ ਜੇ ਇਸ ਪਰਿਵਾਰ ਕੋਲ ਪਰਮਜੀਤ ਪਰਮ ਦੇ ਰੂਪ ਚ ਭੂਆ ਨਾ ਹੁੰਦੀ। ਇਸ ਲਈ ਪਰਮਜੀਤ ਪਰਮ ਹੋਰੀ ਇਸ ਨਾਤੇ ਤੋਂ ਮੈਂ ਵਧਾਈ ਸ਼ਬਦ ਨਹੀਂ ਅੱਜ ਵਰਤਾਂਗਾ, ਮੇਰੇ ਲਈ ਧੰਨਵਾਦ ਸ਼ਬਦ ਬਹੁਤ ਵੱਡਾ ਕਿ
ਹੂੰ
ਪਿਆਰ ਹੀ ਬਹੁਤ।
ਧੰਨਵਾਦ ਕਰਨਾ ਬਣਦਾ ਕਿ ਧੰਨਵਾਦ ਉਸ ਕਰੋਨਾ ਚ ਗਵਾਏ ਪਰਮਿੰਦਰ ਨੂੰ ਤੁਸੀਂ ਅੱਜ ਵੀ ਜਿਉਂਦਾ ਰੱਖਿਆ।
ਬਹੁਤ
ਕਰੋਨਾ ਕਾਲ ਦਾ ਇੱਕ ਪੱਖ ਇਹ ਬਹੁਤ ਪੀੜਦਾਇਕ ਹੈ ਕਿ ਸਾਡਾ ਸਮਾਜ ਜਿਹੜਾ ਮਿਲਵਰਤਨ ਦਾ ਹਾਮੀ ਹੈ, ਦੁੱਖ 'ਚ ਜੇ ਖਬਰ ਲੈਣ ਨਾ ਜਾਓ ਤਾਂ ਬੰਦਾ ਬੰਦ ਵੱਧ ਬਿਮਾਰ ਹੋ ਜਾਂਦਾ। ਪਰ ਇਹ ਅਜੋਕੇ ਸਿਸਟਮ ਨੇ ਸਾਨੂੰ ਜਾਣਬੁੱਝ ਕੇ ਇੰਨਾ ਦੂਰ ਕੀਤਾ, ਅੱਧੇ ਬੰਦੇ ਇਸੇ ਗਮ 'ਚ ਤੁਰੇ ਕਿ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਕਿਸੇ ਨੂੰ ਦੇਖਣ ਨਹੀਂ ਦਿੱਤਾ। ਸੋ ਇਹ ਸਾਹਿਤਕ ਪੱਖ ਨੂੰ ਤੁਸੀਂ ਇਸ ਨਜ਼ਰੀਏ ਤੋਂ ਪਛਾਣਿਆ, ਕਿਉਂਕਿ ਮੈਂ ਦੂਸਰਾ ਪੱਖ ਪਰਿਵਾਰ ਦਾ ਦੇਖਦਾ। ਸਰਦਾਰ ਕਰਮ ਸਿੰਘ ਹੋਰਾਂ ਦੇ ਕਰਮ ਕਿੰਨੇ ਚੰਗੇ ਹੋਣੇ ਕਿ ਉਹਨਾਂ ਦੇ ਦੋ ਪੁੱਤ ਤੇ ਇੱਕ ਧੀ ਲਿਖਤ ਦੇ ਹਾਣੀ ਬਣੇ।
ਵਾਕਈ
ਤਰਲੋਚਨ ਲੋਚੀ ਹੋਰੀ ਵੱਡੇ ਸ਼ਾਇਰ ਨੇ, ਉਹਨਾਂ ਦੀ ਇੱਕ ਵਾਰ ਇੰਟਰਵਿਊ ਇੱਕ ਅਖਬਾਰ 'ਚ ਸੀ, ਅਸੀਂ ਇਕੱਠੇ ਸੀ, ਤੇ ਉਹਨਾਂ ਦੀ ਇੱਕ ਸਤਰ ਮੇਰੇ ਦਿਮਾਗ 'ਚ ਅੱਜ ਵੀ ਬੈਠੀ ਆ। ਉਹ ਕਹਿੰਦੇ, ਮੇਰੇ ਘਰ ਦੇ ਨੇੜੇ ਗੁਰਦੁਆਰਾ ਸੀ ਤੇ ਮੇਰੀ ਮਾਂ ਮੈਨੂੰ ਰੋਜ਼ ਉਂਗਲੀ ਫੜ ਕੇ ਸ਼ਬਦਾਂ ਦੇ ਕੋਲ, ਅੱਖਰਾਂ ਦੇ ਕੋਲ ਲੈ ਜਾਂਦੀ ਸੀ, ਜਿੱਥੋਂ ਮੈਨੂੰ ਸ਼ਬਦ ਉਧਾਰੇ ਮਿਲੇ।
ਬਹੁਤ ਖੂਬ।
ਮੈਂ ਪੁੱਛ ਰਿਹਾ ਸੀ ਘਰਦਿਆਂ ਨੂੰ ਕਿ ਪਰਿਵਾਰਕ ਰੋਜ਼ ਦਾ ਰੂਟੀਨ ਕੀ ਹੈ? ਉਹ ਕਹਿੰਦੇ ਸਹੁਰਾ ਸਾਹਿਬ ਅੱਗੇ ਉਹਨਾਂ ਦੇ, ਮਤਲਬ ਇਹਨਾਂ ਦੇ ਪਿਤਾ ਜੀ ਸਰਦਾਰ ਕਰਮ ਸਿੰਘ ਜੀ ਰੋਜ਼ ਗੁਰੂ ਘਰ ਜਾਂਦੇ ਸੀ, ਨਿਤਨੇਮ ਰੋਜ਼ ਦੇ ਧਾਰਨੀ ਸੀ। ਅੱਗੇ ਪਰਿਵਾਰ ਦੇ ਵਿੱਚ ਉਹ ਗੁਰਬਾਣੀ ਦਾ ਪਸਾਰ ਪ੍ਰਚਾਰ ਉਸੇ ਤਰ੍ਹਾਂ ਕਾਇਮ ਹੈ। ਇਹ ਸ਼ਬਦ ਉੱਥੋਂ ਆਉਂਦੇ ਨੇ। ਅੱਖਰ ਨੂੰ ਗੁਰੂ ਦਾ ਦਰਜਾ ਉਹੀ ਨਹੀਂ ਦਿੱਤਾ ਗੁਰੂ ਸਾਹਿਬ ਨੇ, ਉਹਦੇ ਕੋਈ ਮਾਇਨੇ ਨਹੀਂ। ਸੋ ਉਹਦੇ ਵਿੱਚੋਂ ਤੁਸੀਂ ਅੱਜ ਸਮਾਜ ਨੂੰ ਕੀ ਦੇਣਾ, ਇਹ ਬੀਜ ਤੈਅ ਕਰਦੇ ਨੇ। ਸੋ ਸਰਦਾਰ ਕਰਮ ਸਿੰਘ ਦੇ ਉਹ ਤਿੰਨ ਬੀਜ, ਇੱਕ ਧੀ ਤੇ ਦੋ ਪੁੱਤ, ਜਿਨ੍ਹਾਂ ਚੋਂ ਫਿਰ ਪਰਵਿੰਦਰ ਉਹ ਫਲਦਾਰ ਬੂਟਾ ਬਣ ਕੇ ਉੱਗਿਆ ਜਿਸ ਨੂੰ ਅੱਜ ਭੂਆ ਨੇ ਸੰਭਾਲਿਆ। ਤੀਸਰਾ ਜਿਹੜਾ ਪਹਿਲੂ ਮੈਂ ਇੱਥੇ ਛੂਹਣਾ ਚਾਹੁੰਦਾ,
ਕੋਈ ਉਹਨਾਂ ਨੂੰ ਕਹਿ ਦੇ
ਤੀ ਤੀਸਰਾ ਪਹਿਲੂ ਮੈਂ ਜਿਹੜਾ ਇੱਥੇ ਛੂਹਣਾ ਚਾਹੁੰਦਾ, ਉਹ ਆਪਣੇ ਰਿਸ਼ਤਿਆਂ ਚੋਂ ਪਰਖਣ ਦਾ। ਅੱਜ ਅਸੀਂ ਪਰਿਵਾਰਕ ਤੌਰ ਤੇ ਦੋ ਮੌਕਿਆਂ ਤੇ ਇਕੱਠੇ ਹੁੰਦੇ ਹਾਂ, ਜਾਂ ਖੁਸ਼ੀ ਤੇ ਜਾਂ ਗਮ ਤੇ। ਉਹ ਤੋਂ ਬਿਨਾਂ ਸਾਡੇ ਕੋਲ ਸਮਾਂ ਨਹੀਂ। ਮੈਨੂੰ ਲੱਗਦਾ ਅੱਜ ਸਮੁੱਚੇ ਪੇਕੇ ਪਰਿਵਾਰ ਨੂੰ ਪਰਮ ਦਾ ਇਸ ਪੱਖੋਂ ਸਾਡੀ ਮਾਂ ਦਾ ਧੰਨਵਾਦ ਕਰਨਾ ਚਾਹੀਦਾ ਕਿ ਵਿਛੜੇ ਸਾਰੇ ਰਿਸ਼ਤੇ ਅੱਜ ਤੁਸੀਂ ਇਸ ਵਿਹੜੇ ਇਕੱਠੇ ਕੀਤੇ। ਨਹੀਂ ਅਸੀਂ ਇਕੱਠੇ ਹੋਣੋਂ ਵਾਂਝੇ ਹੁੰਦੇ ਜਾ ਰਹੇ ਹਾਂ। ਚੰਗਾ ਹੋਵੇ ਅਸੀਂ ਕੋਈ ਬਹਾਨਾ ਲੱਭਿਆ ਕਰੀਏ ਇਹੋ ਜਿਹਾ, ਚੰਗਾ ਹੋਵੇ ਅਸੀਂ ਕੋਈ ਆਪਣੇ ਰਿਸ਼ਤਿਆਂ ਨੂੰ ਮਿਲਣ ਦਾ ਉਪਰਾਲਾ ਕਰਿਆ ਕਰੀਏ। ਰਿਸ਼ਤੇ ਰਿਸ਼ਤੇਦਾਰੀਆਂ ਦੇ ਕਾਰਡਾਂ ਤੇ, ਫੇਸਬੁੱਕ ਤੇ, ਉਹਨਾਂ ਦੇ ਉੱਤੇ ਅੰਗੂਠੇ ਭੇਜਣ ਨਾਲ ਨਹੀਂ ਰਹਿੰਦੀ, ਰਿਸ਼ਤੇ ਮਿਲਣ ਨਾਲ ਰਿਸ਼ਤੇਦਾਰੀ ਰਹਿੰਦੀ ਹੈ। ਉਹ ਮਿਲਵਰਤਨ ਜਿਹੜਾ ਖੁੱਸਦਾ ਜਾ ਰਿਹਾ, ਉਸ ਨੂੰ ਕਾਇਮ ਰੱਖਣ ਦਾ ਇਹ ਹੰਭਲਾ ਹੈ।
ਜੀ।
ਬਹੁਤ ਅੱਛਾ।
ਭੂਆ ਸਾਰਿਆਂ ਦੇ ਘਰਾਂ 'ਚ ਹੋਊ। ਸਾਡੇ ਭਾਪੇ ਦੀ ਵੀ ਇੱਕ ਭੂਆ ਹੁੰਦੀ ਸੀ, ਤੇ ਉਹ ਕਹਿੰਦੇ ਜਦ ਉਹ ਆਉਂਦੀ ਸੀ ਤਾਂ ਸਾਡੀ ਭੂਆ ਆਪਣੀ ਭੂਆ ਨੂੰ ਪੁੱਛਦੀ ਹੁੰਦੀ ਸੀ, ਭੂਆ ਤੂੰ ਕਦ ਜਾਏਂਗੀ? ਮੈਂ ਆਪਣੀ ਭੂਆ ਨੂੰ ਪੁੱਛਿਆ ਕਿ ਭੂਆ ਤੂੰ ਇਹ ਕਿਉਂ ਪੁੱਛਦੀ ਆ? ਉਹ ਆਪੇ ਸੁਣਾਉਂਦੀ ਹੁੰਦੀ ਸੀ। ਮੈਂ ਕਿਹਾ ਤੂੰ ਇਹ ਕਿਉਂ ਪੁੱਛਦੀ ਹੁੰਦੀ ਸੀ? ਕਹਿੰਦੀ ਇੱਕ ਤਾਂ ਸਾਡੇ ਘਰੇ ਆ ਕੇ ਉਹ ਕਲੇਸ਼ ਪਵਾਉਂਦੀ ਸੀ, ਦੂਜਾ ਕਹਿੰਦੀ ਮੰਜੇ ਤਿੰਨ ਹੁੰਦੇ ਸੀ, ਇੱਕ ਤੇ ਬੇਬੇ ਸੌਂਦੀ ਸੀ, ਇੱਕ ਤੇ ਬਾਪੂ ਤੇ ਇੱਕ ਮੰਜੇ ਤੇ ਮੈਂ ਸੌਂਦੀ ਸੀ, ਮੇਰੇ ਵਾਲਾ ਮੰਜਾ ਭੂਆ ਮੱਲ ਲੈਂਦੀ ਹੁੰਦੀ ਸੀ। ਕਹਿੰਦੀ ਭੂਆ ਜਾਊ ਤਾਂ ਮੈਨੂੰ ਮੰਜਾ ਮਿਲੂ। ਸੋ ਕਹਿੰਦੀ ਇਹ ਕਾਰਨ ਸੀ। ਪਰ ਪਰਮਜੀਤ ਪਰਮ ਵਰਗੀ ਭੂਆ ਜਿਹੜੇ ਘਰ 'ਚ ਹੋਵੇ ਉੱਥੇ ਫਿਰ ਕਿਤਾਬਾਂ ਆਉਂਦੀਆਂ, ਲਿਖਤਾਂ ਆਉਂਦੀਆਂ। ਮੁਬਾਰਕ।
ਦੀਪਕ ਜੀ, ਹਰ ਗੱਲ ਕਵਿਤਾ ਵਰਗੀ ਹੁੰਦੀ ਹੈ। ਤੇ ਜਿਵੇਂ ਲਿਖਿਆ ਕਿ ਸਰਦਾਰ ਕਰਮ ਸਿੰਘ ਦੀ ਵਿਰਾਸਤ ਨੂੰ ਉਹਨਾਂ ਦੀ ਧੀ ਪਰਮਜੀਤ ਪਰਮ ਨੇ ਸੰਭਾਲਿਆ ਤੇ ਅੱਗੋਂ ਇਹ ਪਰੰਪਰਾ ਤੁਰ ਰਹੀ ਹੈ। ਤੇ ਤਰਲੋਚਨ ਲੋਚੀ ਦਾ ਤੁਸੀਂ ਜ਼ਿਕਰ ਕੀਤਾ ਤੇ ਉਹ ਉਹਨਾਂ ਦੀ ਇੱਕ ਸ਼ੇਰ ਮੈਨੂੰ ਬੜਾ ਪਿਆਰਾ ਲੱਗਦਾ ਹੈ ਕਿ ਲੋਕੀ ਕਹਿਣ ਬਲਾਵਾਂ ਹੁੰਦੀਆਂ, ਕੁੜੀਆਂ ਤਾਂ ਕਵਿਤਾਵਾਂ ਹੁੰਦੀਆਂ।
ਕੁੜੀਆਂ ਤੇ ਕਵਿਤਾਵਾਂ।
ਕਵਿਤਾਵਾਂ ਹੁੰਦੀਆਂ।
ਆਹ ਕਵਿਤਾ ਵਰਗੀ ਕੁੜੀ ਹੈ ਜਿਹੜੀ ਅੱਸੀਆਂ ਸਾਲਾਂ ਦੀ ਹੋਵੇ, ਪੇਕਿਆਂ ਵਾਸਤੇ ਕੁੜੀ ਰਹਿਣੀ ਹੈ।
ਕੁੜੀ ਹੈ।
ਲਓ ਜੀ, ਅਹ ਸਿਮਰਜੀਤ ਗਰੇਵਾਲ ਇਸ ਕਿਤਾਬ ਚੋਂ ਇੱਕ ਕਵਿਤਾ ਲੈ ਕੇ ਉਸ ਤੋਂ ਬਾਅਦ ਆਪਾਂ ਪ੍ਰਿੰਸੀਪਲ ਗੁਰਦੇਵ ਪਾਲ ਹੋਰਾਂ ਨੂੰ ਸੁਣਨਾ। ਸਿਮਰਜੀਤ, ਆ ਜਾਓ।